ਇਹ ਜੀ 16ਵੀਂ ਪੌੜੀ ਦੀ ਪਹਿਲੀ ਪੰਕਤੀ ਹੈ ਜੀ, ਪੰਚ ਪਰਵਾਣ ਪੰਚ ਪ੍ਰਧਾਨ, ਤੇ ਇਸ ਨੂੰ ਗਾ ਵੀ ਸਕਦੇ ਹਾਂ ਜੀ। ਪੰਚ ਪਰਵਾਣ ਪੰਚ ਪ੍ਰਧਾਨ। ਪੰਚ ਹੁੰਦਾ ਜੀ ਉਹ ਗੁਰਮੁਖ ਪਿਆਰੇ, ਉਹ ਸੰਤ ਵਿਅਕਤੀ। ਪੰਚ ਚੌਧਰੀ ਨੂੰ ਵੀ ਕਿਹਾ ਜਾਂਦਾ ਜੀ, ਜੋ ਪਿੰਡ ਦਾ ਮੁਖੀ ਹੁੰਦਾ। ਪੰਚ ਗਿਣਤੀ ਦੇ ਪੰਜ ਨੂੰ ਵੀ ਕਿਹਾ ਜਾਂਦਾ ਜੀ, ਠੀਕ ਹੈ। ਪੰਚ ਸਤਿਕਾਰਯੋਗ ਜੋ ਵਿਅਕਤੀ ਹੁੰਦਾ ਉਸ ਨੂੰ ਵੀ ਕਹਿ ਦਿੰਦਾ। ਪੰਚ ਸ੍ਰੇਸ਼ਟ ਮੁਖ ਨੂੰ ਵੀ ਕਿਹਾ ਜਾਂਦਾ ਜੀ। ਪਰ ਇੱਥੇ ਜਿਹੜੀ ਪੰਚ ਦੀ ਪਰਿਭਾਸ਼ਾ ਹੈ ਉਹ ਹੈ ਜੀ ਉਹ ਮਨੁੱਖ ਜਿਨ੍ਹਾਂ ਨੇ ਪ੍ਰਭੂ ਪਰਮਾਤਮਾ ਦੇ ਹੁਕਮ ਨੂੰ ਜਾਣਿਆ ਜੀ, ਉਸ ਦੇ ਗੁਣਾਂ ਨੂੰ ਗਾਇਆ ਹੈ, ਉਸ ਦੇ ਨਾਲ ਮਨ 'ਚ ਪ੍ਰੀਤ ਲਾਈ ਹੈ, ਉਸ ਦਾ ਹੁਕਮ ਸਮਝਿਆ ਹੈ ਅਤੇ ਮੰਨਿਆ ਹੈ ਜੀ, ਠੀਕ ਹੈ। ਇਹ ਅੱਗੇ ਆਪਾਂ ਇਸ ਤੋਂ ਬਾਅਦ ਇਸ ਦੀ ਥੋੜ੍ਹੀ ਵਿਸਥਾਰ ਕਰਾਂਗੇ ਜੀ ਪੰਚ ਦੀ। ਅਤੇ ਹੁਣ ਸਮਝ ਲਈਏ ਭਾਵ ਉਹ ਪੰਚ ਜਨ ਜਿਨ੍ਹਾਂ ਦਾ ਜ਼ਿਕਰ Gurbani ਵਿੱਚ ਆਇਆ, ਉਹ ਮਨੁੱਖ ਜਿਸ ਦਾ ਜ਼ਿਕਰ, ਉਹ ਸ੍ਰੇਸ਼ਟ ਮਨੁੱਖ, ਉਹ ਉੱਤਮ ਮਨੁੱਖ, ਉਹ ਭਗਤ ਮਨੁੱਖ, ਕਿਉਂਕਿ ਪਹਿਲਾਂ ਭਗਤ ਦਾ ਜ਼ਿਕਰ ਆਇਆ ਜੀ, ਠੀਕ ਹੈ। ਭਗਤ ਹੋ ਗਏ, ਸ੍ਰੇਸ਼ਟ ਮਨੁੱਖ ਹੋ ਗਿਆ, ਉਹ ਸਤਿਕਾਰਯੋਗ ਵਿਅਕਤੀ ਹੋ ਗਿਆ, ਉਹ ਗੁਰਮੁਖ ਹੋ ਗਿਆ ਜੀ, ਉਹ ਪਹੁੰਚਿਆ ਹੋਇਆ ਵਿਅਕਤੀ ਹੋ ਗਿਆ, ਠੀਕ ਹੈ। ਪ੍ਰਵਾਨ ਹੁੰਦਾ ਜੀ ਅੰਗੀਕਾਰ ਕਰਨਾ, ਸਵੀਕਾਰ ਕਰ ਲੈਣਾ, ਕਬੂਲ ਕਰ ਲੈਣਾ, ਠੀਕ ਹੈ ਜੀ। ਉਹ ਮਨੁੱਖ ਪ੍ਰਵਾਨ ਹੈ ਜੀ, ਅੰਗੀਕਾਰ ਹੈ, ਅਤੇ ਉਹ ਮਨੁੱਖ ਪ੍ਰਧਾਨ ਹੈ ਜੀ, ਭਾਵ ਸਭ ਨੂੰ ਉੱਚਾ ਹੈ ਜੀ, ਸ੍ਰੇਸ਼ਟ ਹੈ, ਉਹ ਮੁਖੀ ਹੈ, ਉਹ ਪਰਮਾਤਮਾ ਦੀ ਕਚਹਿਰੀ ਦੇ ਵਿੱਚ ਸ਼ੋਭਦਾ ਹੈ ਜੀ ਉਹ ਮਨੁੱਖ। ਅਤੇ ਇਸ ਦੇ ਅਰਥ ਨਿਕਲਦੇ ਹਨ ਜੀ, ਜੋ ਪ੍ਰਭੂ ਪਰਮਾਤਮਾ ਦੀ ਹੁਕਮ ਵਿੱਚ ਚੱਲਦੇ ਹਨ ਪਹਿਲਾ, ਜੋ ਉਸ ਦੇ ਗੁਣਾਂ ਨੂੰ ਗਾਉਂਦੇ ਹਨ ਦੂਸਰਾ, ਜੋ ਉਸ ਦੇ ਗੁਣਾਂ ਨੂੰ ਸੁਣਦੇ ਹਨ ਤੀਸਰਾ, ਜੋ ਉਸ ਦੇ ਅੰਦਰ ਪਰਮਾਤਮਾ ਦਾ ਪ੍ਰੇਮ ਕਰਦੇ ਹਨ ਚੌਥਾ, ਅਤੇ ਜਿਹੜੇ ਉਸ ਦੇ ਹੁਕਮ ਨੂੰ ਮੰਨਦੇ ਹਨ ਪੰਜਵਾਂ। ਇਹ ਪੰਜ ਚੀਜ਼ਾਂ ਜਿਹੜੇ ਕਰਦੇ ਨੇ ਉਹ ਪੰਜ ਜਨ ਹਨ ਜੀ, ਠੀਕ ਆ। ਉਹ ਪੰਜ ਜਨ ਪ੍ਰਭੂ ਪਰਮਾਤਮਾ ਦੇ ਦਰ 'ਤੇ, ਭਾਵ ਪ੍ਰਭੂ ਪਰਮਾਤਮਾ ਦੀ ਕਚਹਿਰੀ ਵਿੱਚ ਪ੍ਰਵਾਨ ਵੀ ਹਨ ਅਤੇ ਪ੍ਰਧਾਨ ਵੀ ਹਨ। ਪੰਚ ਪ੍ਰਵਾਨ ਅਤੇ ਪੰਚ ਪ੍ਰਧਾਨ, ਠੀਕ ਹੈ ਜੀ। ਉਹ ਪੰਜ ਜਨ ਪ੍ਰਵਾਨ ਹਨ, ਕਬੂਲ ਹਨ। ਉਹ ਪੰਜ ਜਨ ਉਸ ਪ੍ਰਭੂ ਪਰਮਾਤਮਾ ਦੇ ਦਰ 'ਤੇ ਪ੍ਰਧਾਨ ਹਨ, ਸ੍ਰੇਸ਼ਟ ਹਨ, ਉੱਥੇ ਮੁਖੀ ਬਣੇ ਹੋਏ ਹਨ ਜੀ, ਠੀਕ ਹੈ। ਅਤੇ ਦੁਬਾਰੇ ਫਿਰ ਦੇਖ ਲਈਏ, ਪੰਚ ਪ੍ਰਵਾਨ ਪੰਚ ਪ੍ਰਧਾਨ, ਉਹ ਮਨੁੱਖ ਜਿਨ੍ਹਾਂ ਨੇ ਪ੍ਰਭੂ ਪਰਮਾਤਮਾ ਦਾ ਹੁਕਮ ਮੰਨ ਲਿਆ ਹੈ, ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦੇ ਹਨ, ਪ੍ਰਭੂ ਪਰਮਾਤਮਾ ਨਾਲ ਪਿਆਰ ਕੀਤਾ ਹੈ, ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਸਮਝਿਆ ਹੈ ਅਤੇ ਉਸ ਦੇ ਹੁਕਮ ਨੂੰ ਮੰਨਿਆ ਹੈ, ਠੀਕ ਹੈ। ਇਹ ਪੰਜ ਜਣਾ, ਉਹ ਉਸ ਪੰਜ ਜਨ ਪ੍ਰਭੂ ਪਰਮਾਤਮਾ ਦੇ ਦਰ 'ਤੇ, ਭਾਵ ਉਸ ਦੀ ਕਚਹਿਰੀ ਦੇ ਵਿੱਚ ਪ੍ਰਵਾਨ ਹਨ। ਜਦੋਂ ਇਹ Guru Nanak ਦੇਵ ਜੀ ਮਹਾਰਾਜ ਇਹ ਪੌੜੀ ਗਾਉਂਦੇ ਨੇ ਪੰਚ ਪ੍ਰਵਾਨ ਪੰਚ ਪ੍ਰਧਾਨ, ਇਹ ਆਪਣੇ ਮਨ ਨੂੰ ਕਹਿ ਰਹੇ, ਮਨਾ ਜੇ ਤੂੰ ਇਹ ਪੰਜ ਚੀਜ਼ਾਂ ਕਰ ਲਏਗਾ ਜਿਹੜੀਆਂ ਪਹਿਲਾਂ ਆਈਆਂ ਵੀ ਆ, ਤੇ ਅੱਗੇ ਆਪਾਂ ਦੇਖਾਂਗੇ ਪੰਚ ਨੂੰ ਹੋਰ ਐਕਸਪੈਂਡ ਕਰਾਂਗੇ, ਧਿਆਨ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ, ਤਾਂ ਫਿਰ ਤੂੰ ਪ੍ਰਵਾਨ ਹੈ। ਪ੍ਰਵਾਨ ਹੀ ਨਹੀਂ, ਤੂੰ ਪ੍ਰਧਾਨ ਹੈ, ਸਗੋਂ ਉੱਥੋਂ ਦਾ ਮੁਖੀ ਬਣ ਜਾਏਗਾ। ਪ੍ਰਭੂ ਪਰਮਾਤਮਾ ਤੈਨੂੰ ਆਪਣੇ ਦਰ ਤੇ ਮੁਖੀ ਬਣਾ ਦੂਗਾ। ਤੇ ਆਓ ਦੇਖੀਏ ਜੀ ਪੰਚ ਦੀ ਪਰਿਭਾਸ਼ਾ ਅੱਗੇ ਕੀ ਹੈ। ਪੰਚ ਨੂੰ ਥੋੜ੍ਹਾ ਜਿਹਾ ਹੋਰ ਵਿਸਥਾਰ ਨਾਲ ਜਾਣੀਏ, ਡੂੰਘੀ ਨਾਲ ਸਮਝੀਏ। ਇਹੀ ਸ਼ਬਦ ਵਿਚਾਰ ਹੈ ਜੀ। ਕਿਸੇ ਸ਼ਬਦ ਨੂੰ ਲੈ ਕੇ, ਜਿਵੇਂ ਹੁਣ ਪੰਚ ਜਨ ਹੈ ਜੀ, ਇਸ ਨੂੰ ਖੋਲ੍ਹਣਾ, ਇਸ ਨੂੰ ਵਿਸਥਾਰ ਕਰਨੀ, ਇਸ ਨੂੰ ਓਪਨ ਕਰਨਾ, ਜਿਵੇਂ ਗੰਢੇ ਨੂੰ ਅੱਗੇ ਦੇ ਅੱਗੇ ਖੋਲ੍ਹਦੇ ਹਾਂ, ਜਿਵੇਂ ਫੁੱਲ ਦੇ ਵਿੱਚ ਅੱਗੇ ਦੇ ਅੱਗੇ ਹੁੰਦਾ ਜੀ, ਉਸ ਚੀਜ਼ ਨੂੰ ਖੋਲ੍ਹਣਾ, ਉਸ ਨੂੰ ਵਿੱਚ ਆਹੀ ਜਿਹੜਾ ਹੈ ਜੀ Gurbani ਵਿਚਾਰ ਹੈ। ਅੰਮ੍ਰਿਤ ਵੇਲਾ ਸੱਚ ਨਾਉ, ਜਿਹੜੀ ਵਡਿਆਈ ਵਿਚਾਰ ਕਰਨੀ ਹੈ, ਇਹ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਹੈ ਜੀ। ਇਹ ਪਤਾ ਕਰਨਾ ਹੈ ਪੰਚ ਜਨ ਕਿਹੜੇ ਆ ਜਿਹੜੇ ਪਰਮਾਤਮਾ ਨੂੰ ਸ਼ੋਭਦੇ ਨੇ। ਆਓ ਦੇਖੀਏ ਜੀ ਉਹ ਕਿਹੜੇ ਜਨ ਨੇ।